ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਜਗਜੀਤ ਸਿੰਘ ਜਟਾਣਾ। ਸ਼੍ਰੀ ਚਮਕੌਰ ਸਾਹਿਬ ਦੇ ਸ਼ਹੀਦੀ ਸਮਾਗਮ ਤੋਂ ਬਾਅਦ ਖਮਾਣੋ ਨੇੜਲੇ ਪਿੰਡ ਸਿੱਧੂਪੁਰ ਕਲਾਂ ਵਿਖੇ ਵੀ ਸਮੂਹ ਸ਼ਹੀਦਾਂ ਤੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਧਾਰਮਿਕ ਸਮਾਗਮ ਕਰਵਾਇਆ ਜਾਂਦਾ। ਇਸ ਤਿੰਨ ਦਿਨਾਂ ਧਾਰਮਿਕ ਸਮਾਗਮ ਦੇ ਪਹਿਲੇ ਦਿਨ ਸਾਬਕਾ ਮੁੱਖ ਮੰਤਰੀ Charanjit Singh Channi ਤੇ ਉਹਨਾਂ ਦੇ ਭਰਾ ਮਨੋਹਰ ਸਿੰਘ ਆਪਣੇ ਪਾਰਟੀ ਵਰਕਰਾਂ ਦੇ ਸਮੇਤ ਨਤਮਸਤਕ ਹੋਏ ਤੇ ਇੱਥੋਂ ਸਿੱਧੂਪੁਰ ਕਲਾਂ ਤੋਂ ਵੱਖ-ਵੱਖ ਪਿੰਡਾਂ ਤੋਂ ਹੁੰਦੇ ਹੋਏ ਉਹਨਾਂ ਨੇ ਪੈਦਲ ਮਾਰਚ ਕੀਤਾ, ਪੈਦਲ ਯਾਤਰਾ ਸ਼ੁਰੂ ਕੀਤੀ, ਜਿਸ ਦੇ ਤਹਿਤ ਥਾਂ-ਥਾਂ ਤੇ ਸਾਬਕਾ ਮੁੱਖ ਮੰਤਰੀ Charanjit Singh Channi ਤੇ ਉਹਨਾਂ ਦੇ ਭਰਾ ਮਨੋਹਰ ਸਿੰਘ ਦਾ ਪਿੰਡਾਂ ਦੀਆਂ ਸੰਗਤਾਂ ਵੱਲੋਂ ਸਿਰੋਪਾਉ ਪਾ ਕੇ ਸਨਮਾਨ ਕੀਤਾ ਗਿਆ।
ਸੰਗਤਾਂ ਸਮੇਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਦੇ ਨਿਮਿਤ ਪੈਦਲ ਫਤਿਹਗੜ੍ਹ ਸਾਹਿਬ ਨੂੰ ਜਾ ਰਹੇ ਹਾਂ ਤੇ ਸੰਗਤਾਂ ਨਾਲ ਹੈ। ਇਸ ਤੋਂ ਪਹਿਲਾਂ ਚਮਕੌਰ ਸਾਹਿਬ ਦੀ ਸ਼ਹੀਦੀ ਦਿਹਾੜੇ ਤੇ ਅਸੀਂ ਉੱਥੇ ਅਖੰਡ ਪਾਠ ਕਰਾਏ ਹੈ ਤੇ ਪੈਦਲ ਚੱਲ ਕੇ ਗਏ ਹੈ। ਸੋ ਜਿਹੜੀ ਇਹ ਕੁਰਬਾਨੀ ਹੈ, ਇਹ ਲਾਸਾਨੀ ਹੈ, ਇਹਨਾਂ ਦਾ ਸਾਨੀ ਕਿਤੇ ਦੁਨੀਆ ਦੇ ਵਿੱਚ ਕੋਈ ਨਹੀਂ ਹੈ ਕਿ ਉਸ ਸਮੇਂ ਦੇ ਪ੍ਰਸ਼ਾਸਕ ਸ਼ਾਸਕ ਰਾਜਿਆਂ ਨੇ, ਮੁਗਲਾਂ ਨੇ ਬਹੁਤ ਵੱਡੇ ਭਾਰੀ ਜ਼ੁਲਮ ਕੀਤੇ ਹੈ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਤੇ ਸਿੰਘਾਂ ਸ਼ਹੀਦਾਂ ਦੇ ਨਾਲ। ਉਹਦੇ ਨਿਮਿਤ ਅੱਜ ਸਾਰੀ ਸੰਗਤ ਜਿਹੜੀ ਹੈ ਉਹ ਫਤਿਹਗੜ੍ਹ ਸਾਹਿਬ ਨੂੰ ਚਾਲੇ ਪਾਏ ਹੋਏ ਹੈ ਤੇ ਉਹਨਾਂ ਦੀਆਂ ਅੱਜ ਅਸੀਂ ਉੱਚਾ ਪਿੰਡ ਸੰਘੋਲ ਪਹੁੰਚੇ ਹੈ ਤੇ ਕੱਲ੍ਹ ਨੂੰ ਅੱਗੇ ਕਾਫਲਾ ਬੱਸੀ ਤੋਂ ਚੱਲੇਗਾ।
ਬਾਰਿਸ਼ ਦੇ ਵਿੱਚ ਅੱਗੇ ਤੁਰਦੇ ਜਾ ਰਹੇ ਜਦੋਂ
ਇਹ ਹੈ ਕਿ ਤੁਹਾਨੂੰ ਸ਼ਰਧਾ ਚਾਹੀਦੀ ਹੈ, ਸ਼ੌਕ ਚਾਹੀਦਾ, ਜਨੂਨ ਚਾਹੀਦਾ, ਫਿਰ ਬਾਰਿਸ਼ਾਂ ਬੁਰਸ਼ਾਂ ਕੁਛ ਨਹੀਂ ਕਹਿੰਦੀਆਂ।
ਠੀਕ ਹੈ।